ਇਹ ਗੈਸਟਰ ਨੇ ਜਾ ਕੇ ਸਾਡੇ ਹੀ ਹੋਗਾ ਕਤਲ ਕਰਦਾ ਜਿਹੜਾ ਤੁਸੀਂ ਸਾਡਾ ਮਜਾਵਾ ਪੰਜਾਬੀ ਅੰਦਾ ਖੂਤ ਬਰਵਾਇਆ ਉਹਦਾ ਨਾਮ ਜਿੱਤ ਵਾਪੋ ਮੰਗਣਾ ਕੋਤੋ ਲੈਣਾ ਇਹਦਾ ਸਮਿਆ ਦਾ ਸਾਨੂੰ ਕੋਈ ਕੋਤਰਾ ਫੈਲਾ ਦੇ ਸਾਡਾ ਪੰਜਾਬੀ ਛੇ ਕਰਵਾਇਆ ਇੱਕ ਪਿਆਰ ਹੁੰਦਾ ਹੈ ਉਹ ਮੇਰਾ ਸਿੱਧੂ ਨੂੰ ਸੇਵਾ ਦੇਣਾ ਸੀ ਸੁਧਾਰ ਬਕਰ ਚੁੱਕੀ ਫੋਟਾ ਅੰਦਵਾਦ ਹੈ ਉਸ ਵੇਲੇ ਆਪਣਾ ਸਾਡਾ ਹੋ ਰਿਹਾ ਸਾਡਾ ਭਰਾ ਹੋ ਰਿਹਾ ਸਾਡੇ ਭਰਾ ਦਾ ਕਰ ਕੋਈ ਜਿਹੜਾ ਪਾਣੀ ਤੋਂ ਪਹਿਲਾਂ ਸਾਡਾ ਸੀ ਉਹ ਇਹ ਤਾਂ ਭਈਆ ਤੇ ਅੱਜ ਵੀ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਹੈ ਕਿ ਮੁੱਖ ਮੰਤਰੀ

پچھلے دو سال پہلے اس طرح کوئی